ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬੇਅੰਤ ਕੌਰ ਲੈ ਕੇ ਹਾਜ਼ਰ ਹਾਂ ਗੁਰਦਾਸਪੁਰ ਦੀਆਂ ਕੁਝ ਖਾਸ ਖਬਰਾਂ। ਆਮ ਆਦਮੀ ਪਾਰਟੀ ਨੂੰ ਲੱਗਿਆ ਵੱਡਾ ਝਟਕਾ।
ਚੇਅਰਮੈਨ ਮਾਰਕੀਟ ਕਮੇਟੀ ਸੀ ਤੇ ਜ਼ਿਲ੍ਹਾ ਪ੍ਰਧਾਨ ਸਪੋਰਟਸ ਵਿੰਗ ਸੀਗਾ ਤੇ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਜੀ, ਬਾਹਰ ਆ ਗਈ ਪਾਰਟੀ ਤੋਂ। ਕੋਈ ਪਲਾਨ ਨਹੀਂ ਹੈਗਾ, ਕੋਈ ਸਾਡਾ ਕਿਸੇ ਨਾਲ ਕੰਟੈਕਟ ਨਹੀਂ ਹੈਗਾ। ਅਸੀਂ ਬਿਲਕੁਲ ਸਾਇਲੈਂਟ ਹੋ ਕੇ ਆਪਣਾ ਕੰਮ ਕਰ ਰਹੇ ਹਾਂ ਤੇ ਲੋਕਾਂ ਦੇ ਵਾਸਤੇ ਦਿੱਤਾ, ਲੋਕਾਂ ਦੇ ਵਿੱਚ ਵਿਚਰਾਂਗੇ।
ਚੇਅਰਮੈਨ ਅਤੇ ਨੌਜਵਾਨ ਆਗੂ ਜਗਜੀਤ ਸਿੰਘ ਕਾਹਲੋਂ ਨੇ ਦਿੱਤਾ ਅਸਤੀਫਾ।
ਵੀ ਜਿਹੜੀ ਕੁਰਸੀ ਲੋਕਾਂ ਦੇ ਖਾਤਰ ਸਾਨੂੰ ਮਿਲੀ ਆ, ਜਿਹੜੀ ਚੇਅਰ ਤੇ ਆਪਾਂ ਬੈਠੇ ਆ, ਜੇ ਉਹ ਚੇਅਰ ਤੇ ਬਹਿ ਕੇ ਅਸੀਂ ਕਿਸੇ ਦਾ ਕੋਈ ਸਵਾਰ ਨਹੀਂ ਸਕਦੇ ਤੇ ਮੈਨੂੰ ਲੱਗਦਾ ਉੱਥੇ ਬਹਿਣ ਦਾ ਐਡਾ ਕੋਈ ਫਾਇਦਾ ਨਹੀਂ।
ਕਿਹਾ ਜਿਨ੍ਹਾਂ ਸਿਧਾਂਤਾਂ ਨੂੰ ਲੈ ਕੇ ਸੱਤਾ 'ਚ ਆਏ ਸੀ, ਉਹਨਾਂ ਸਿਧਾਂਤਾਂ ਨੂੰ ਹੀ ਭੁੱਲ ਚੁੱਕੀ ਹੈ ਪਾਰਟੀ।
ਤੇ ਲੋਕਾਂ ਦੇ ਵਿੱਚ ਜਦੋਂ ਜਾਂਦੇ ਹਾਂ, ਉਹਨਾਂ ਦਾ ਦਰਦ ਵੇਖਦੇ ਹਾਂ, ਉਹਨਾਂ ਦੇ ਅੱਥਰੂ ਵੇਖਦੇ ਹਾਂ, ਘਰ ਟੁੱਟੇ ਵੇਖਦੇ ਹਾਂ, ਪੈਲੀਆਂ ਬਰਬਾਦ ਵੇਖਦੇ ਹਾਂ, ਤੇ ਸਾਡੇ ਕੋਲ ਇਹ ਗੱਲ ਜਿਹੜੀ ਆ ਉਹ ਝੱਲੀ ਨਹੀਂ ਗਈ। ਅਸੀਂ ਲੋਕਾਂ ਦੇ ਹੱਕ 'ਚ ਹਾਅ ਦਾ ਨਾਅਰਾ ਮਾਰਨ ਵਾਸਤੇ, ਲੋਕਾਂ ਨੂੰ ਹਲੂਣਾ ਦੇਣ ਵਾਸਤੇ ਜਿਹੜਾ ਇਹ ਫੈਸਲਾ ਲਿਆ।
ਡੇਰਾ ਬਾਬਾ ਨਾਨਕ ਦੇ ਜ਼ਿਲ੍ਹੇ ਦੀ ਸਭ ਤੋਂ ਵੱਡੀ ਮੰਡੀ 'ਚ 20% ਘੱਟ ਫਸਲ ਪਹੁੰਚਣ ਦੀ ਸੰਭਾਵਨਾ।
ਫਸਲ ਜਿਹੜੀ ਆਏਗੀ ਉਹ ਥੋੜ੍ਹੀ ਜਿਹੀ ਮੋਇਸਚਰ ਗੇਨ ਵਾਲੀ ਆਵੇਗੀ, ਕਿਉਂਕਿ ਅਜੇ ਤੱਕ ਉੱਥੋਂ ਪਾਣੀ ਜ਼ਮੀਨਾਂ 'ਚੋਂ ਨਹੀਂ ਉਤਰਿਆ ਜੀ।
ਹੜ੍ਹਾਂ ਕਾਰਨ ਫਸਲਾਂ ਦਾ ਹੋਇਆ ਭਾਰੀ ਨੁਕਸਾਨ।
ਡੇਰਾ ਬਾਬਾ ਬਲਾਕ ਦੇ ਵਿੱਚ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈ। ਕਈ ਜ਼ਿਮੀਂਦਾਰਾਂ ਦਾ 100% ਨੁਕਸਾਨ ਹੋਇਆ ਹੈ, ਕਿਸੇ ਦਾ 50, ਕਿਸੇ ਦਾ 75% ਆ।
Punjab sarkar ਵੱਲੋਂ ਕੱਲ੍ਹ ਤੋਂ ਫਸਲਾਂ ਦੀ ਸਰਕਾਰੀ ਖਰੀਦ ਦਾ ਕੀਤਾ ਗਿਆ ਸੀ ਐਲਾਨ।
16 ਤਰੀਕ ਤੋਂ punjab sarkar ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਮਤਲਬ ਜਿਹੜੇ ਹੁਕਮ ਨੇ ਖਰੀਦ ਦੇ, ਉਹ ਦੇ ਦਿੱਤੇ ਗਏ ਨੇ।
ਸਮਾਜ ਸੇਵੀਆਂ ਨੇ ਰਾਵੀ ਦਰਿਆ ਦੀ ਮਾਰ ਹੇਠ ਆਏ ਇੱਕ ਪਿੰਡ ਨੂੰ ਲਿਆ ਗੋਦ।
ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ ਨਾਲ ਅਸੀਂ ਇੱਕ ਪਿੰਡ ਅਡਾਪਟ ਕੀਤਾ ਸਦਾਂ ਵਾਲੀ, ਜਿਸ 'ਚ 93 ਪਰਿਵਾਰ ਨੇ। ਪਰਿਵਾਰ ਦੇ ਹਰ ਇੱਕ ਜੀਅ ਨੂੰ ਜਿਹੜੀ ਜ਼ਰੂਰਤ ਦੀ ਚੀਜ਼ ਆ ਉਹ ਦੇ ਰਹੇ ਹਾਂ।
ਗਰੀਬ ਪਰਿਵਾਰਾਂ ਦੀ ਸਿੱਧੇ ਤੌਰ ਤੇ ਕੀਤੀ ਜਾਵੇਗੀ ਮਦਦ।
ਸਮੱਗਰੀ ਦੀ ਲੋੜ ਸੀ, ਜਿਸ ਤਰ੍ਹਾਂ ਘਰ ਹੁਣ ਬਣ ਰਹੇ ਨੇ, ਗੱਦਿਆਂ ਦੀ, ਮੰਜਿਆਂ ਦੀ, ਹੋਰ ਵੀ ਜਿਹੜੀਆਂ ਕਈ ਐਸੀਆਂ ਅਨੇਕਾਂ ਚੀਜ਼ਾਂ ਦੀ ਜ਼ਰੂਰਤ ਹੈ।
ਐਮਐਲਏ ਸ਼ੈਰੀ ਕਲਸੀ ਨੇ ਰਵਾਨਾ ਕੀਤਾ ਲੋੜਵੰਦ ਪਰਿਵਾਰਾਂ ਲਈ ਸਮਾਨ।
ਵੱਡੇ ਲੈਵਲ ਤੇ ਇੱਕ ਮੈਡੀਕਲ ਕੈਂਪ ਵੀ ਲਗਾ ਰਹੇ ਹਾਂ ਔਰ ਰਾਹਤ ਸਮੱਗਰੀ ਜਿਹੜੇ, ਖੁਸ਼ੀ ਦੀ ਗੱਲ ਇਹ ਹੈ ਕਿ ਸਾਰੇ ਐਨਜੀਓਜ਼, ਬਟਾਲਾ ਸ਼ਹਿਰ ਦੇ ਸਾਰੇ ਐਨਜੀਓਜ਼, ਸਾਰੀਆਂ ਸੰਸਥਾਵਾਂ ਰਲ ਕੇ ਇੱਕ ਮੈਗਾ ਕੈਂਪ ਲਗਾ ਰਹੀਆਂ ਨੇ ਔਰ ਹਰ ਪੀੜਤਾਂ ਨੂੰ ਹਰ ਤਰ੍ਹਾਂ ਦਾ ਜਿਹੜਾ ਸਮਾਨ ਦੇ ਰਹੇ ਨੇ।
ਪ੍ਰਵਾਸੀ ਵੱਲੋਂ ਕੀਤੇ ਗਏ 5 ਸਾਲਾਂ ਬੱਚੇ ਦੇ ਕਤਲ ਨੂੰ ਲੈ ਕੇ ਲੋਕਾਂ ਵੱਲੋਂ ਕੱਢਿਆ ਗਿਆ ਕੈਂਡਲ ਮਾਰਚ।
ਕਿਤੋਂ ਬੱਚੇ ਦਾ ਜਿਹੜਾ ਕਤਲ ਹੋਇਆ ਹੁਸ਼ਿਆਰਪੁਰ ਦੇ ਵਿੱਚ, ਉਹਦੀ ਰੂਹ ਦੀ ਸ਼ਾਂਤੀ ਵਾਸਤੇ ਸਾਰਿਆਂ ਨੇ ਕੈਂਡਲ ਮਾਰਚ ਕੱਢਿਆ।
ਫਾਂਸੀ ਦੋ, ਫਾਂਸੀ ਦੋ, ਫਾਂਸੀ ਦੋ, ਫਾਂਸੀ
ਪਰਿਵਾਰਕ ਮੈਂਬਰਾਂ ਅਤੇ ਲੋਕਾਂ ਦੇ ਵੱਲੋਂ ਉਕਤ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਦੇਣ ਦੀ ਕੀਤੀ ਜਾ ਰਹੀ ਹੈ ਮੰਗ।
ਕਿ ਜਿਹੜਾ ਕਾਤਲ ਆ, ਉਹਨੂੰ ਫਾਂਸੀ ਤੋਂ ਘੱਟ ਕੋਈ ਸਜ਼ਾ ਨਾ ਦਿੱਤੀ ਜਾਵੇ। ਵੱਧ ਤੋਂ ਵੱਧ ਜਿਹੜੀ ਸਜ਼ਾ ਉਹ ਫਾਂਸੀ ਹੋਣੀ ਚਾਹੀਦੀ ਆ, ਕਿਉਂਕਿ ਇਹੋ ਜਿਹੇ ਜਿਹੜੇ ਕਤਲ ਕਰਦੇ ਆ, ਦੂਜਿਆਂ ਨੂੰ ਵੀ ਉਹਦਾ ਪਤਾ ਲੱਗ ਜੇ ਕਿ ਇਹੋ ਜਿਹਾ ਕੰਮ ਕਰਨ ਦੇ ਨਾਲ ਕੀ ਸਜ਼ਾ ਮਿਲਦੀ ਹੈ।
ਲੋਕਾਂ ਦੇ ਵੱਲੋਂ ਚੁੱਕੀ ਜਾ ਰਹੀ ਹੈ ਆਵਾਜ਼, ਬਿਨਾਂ ਸ਼ਨਾਖਤ ਤੋਂ ਪੰਜਾਬ 'ਚ ਰਹਿੰਦੇ ਪ੍ਰਵਾਸੀਆਂ ਨੂੰ ਕੱਢਿਆ ਜਾਵੇ ਬਾਹਰ।
ਬਿਨਾਂ ਪ੍ਰੂਫ ਤੋਂ, ਬਿਨਾਂ ਆਧਾਰ ਕਾਰਡ ਤੋਂ ਇੱਥੇ ਰਹਿ ਰਹੇ ਆ, ਠੀਕ ਆ, ਜਿਹੜੇ ਸ਼ੱਕ ਦੇ ਦਾਇਰੇ 'ਚ ਹੈਗੇ ਆ, ਤਾਂ ਅਸੀਂ ਚਾਹੁੰਦੇ ਆ ਕਿ ਜਿੰਨਾ ਵੀ ਮਤਲਬ ਕਿ ਸਾਡੀ ਸਰਕਾਰ ਆ, ਇਹਨਾਂ ਦਾ ਇੱਥੋਂ ਬਾਈਕਾਟ ਕਰੇ।
ਸੁਖਜਿੰਦਰ ਸਿੰਘ ਰੰਧਾਵਾ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਲਿਖਿਆ ਪੱਤਰ।
ਕਰਤਾਰਪੁਰ ਸਾਹਿਬ ਜਿਹੜਾ ਕੋਰੀਡੋਰ ਬਣਿਆ, ਉੱਥੇ 500 ਬੰਦੇ ਦੀ ਰੋਜ਼ ਦੀ ਪਰਮਿਸ਼ਨ ਮਿਲਦੀ, ਉਹ ਪਰਮਿਸ਼ਨ ਮਿਲਣੀ ਚਾਹੀਦੀ ਹੈ।
ਕਰਤਾਰਪੁਰ ਸਾਹਿਬ ਕੋਰੀਡੋਰ ਖੋਲ੍ਹਣ ਤੇ ਪਾਕਿਸਤਾਨ ਵਿਚਲੇ ਗੁਰੂ ਧਾਮਾਂ ਦੀ ਯਾਤਰਾ ਨੂੰ ਮੁੜ ਬਹਾਲ ਕਰਨ ਦੀ ਰੱਖੀ ਮੰਗ।
ਕਰਤਾਰਪੁਰ ਸਾਹਿਬ ਦੀ ਰੂਟ ਅੱਜ ਨਹੀਂ ਲੱਗੀ, ਆਪਰੇਸ਼ਨ ਸਿੰਦੂਰ ਤੋਂ ਬਾਅਦ ਉਹਨੂੰ ਖੋਲ੍ਹਿਆ ਨਹੀਂ ਗਿਆ। ਜੇ ਬਾਕੀ ਸਾਰੇ ਚੀਜ਼ਾਂ ਖੁੱਲ ਸਕਦੀਆਂ ਨੇ, ਕਿਉਂ ਨਹੀਂ ਹਿੰਦੁਸਤਾਨ ਵਿੱਚ ਜਿਹੜੀ ਸਾਡੀ ਆਸਥਾ ਗੁਰੂ ਨਾਨਕ ਸਾਹਿਬ ਦੇ ਬਾਰੇ, ਉਹਦੇ ਤੇ ਕਿਉਂ ਨਹੀਂ ਉਹਨਾਂ ਨੇ ਅਜੇ ਤੱਕ ਉਹਨੂੰ ਖੋਲ੍ਹਿਆ?
Chairman Jagjit Singh Kalon, market committee Dera Baba Nanak. ਵੇਖੋ ਜੀ, ਜਿਹੜੀ ਸੋਚ ਨੂੰ ਸਮਰਪਿਤ ਪਾਰਟੀ ਦੇ ਨਾਲ ਅਸੀਂ ਤੁਰੇ ਸੀ 2013 ਤੋਂ ਲੈ ਕੇ ਹੁਣ ਤੱਕ, ਉਹ ਮੈਨੂੰ ਲੱਗਦਾ ਵੀ ਉਹ ਸੋਚ ਨੂੰ ਅਪਣਾਇਆ ਨਹੀਂ ਗਿਆ ਪਾਰਟੀ ਵੱਲੋਂ। ਲੋਕਾਂ ਨੂੰ ਪੁੱਛ ਕੇ ਫੈਸਲੇ ਲੈਣ ਵਾਲੀ ਸੱਤਾ 'ਚ ਆਉਣ ਵੇਲੇ ਸਰਕਾਰ ਜਿਹੜੀ ਆ, ਅੱਜ ਲੋਕਾਂ ਨੂੰ ਬਿਨਾਂ ਪੁੱਛੇ ਹੀ ਜਿਹੜੇ ਫੈਸਲੇ ਆ ਉਹਨਾਂ ਤੋਂ ਥੋਪੇ ਜਾ ਰਹੇ ਨੇ, ਲੈਂਡ ਪੂਲਿੰਗ ਵਰਗੇ। ਲੋਕਾਂ ਦੇ ਲੰਮੇ ਸੰਘਰਸ਼ ਤੋਂ ਬਾਅਦ ਜਿਹੜਾ ਵਾ ਉਹ ਫੈਸਲਾ ਵਾਪਸ ਲਿਆ ਗਿਆ। ਹੁਣ ਜ਼ਿਆਦਾ ਗੱਲ ਪਿੰਚ ਇਹ ਹੋਈ ਆ ਵੀ ਜਦੋਂ ਹੜ੍ਹ ਸਾਡੇ ਇਲਾਕੇ 'ਤੇ ਆਏ ਨੇ, ਤਕਰੀਬਨ ਕੋਈ 7 ਤੋਂ 8 ਜਿਹੜੇ ਜ਼ਿਲ੍ਹੇ ਨੇ ਉਹ ਪਾਣੀ ਦੀ ਮਾਰ ਹੇਠ ਨੇ, ਤੇ ਉਹ ਤੋਂ ਪਹਿਲਾਂ ਇੱਕ ਅਮਨ ਅਰੋੜਾ ਜੀ ਦਾ ਬਿਆਨ ਆਇਆ ਸੀ ਵੀ ਅਸੀਂ ਜਿਹੜੀ ਸਰਕਾਰ ਆ ਉਹ ਮਾਲਵੇ ਖੇਤਰ 'ਚ ਬਣਾ ਲਾਂਗੇ। ਇਹਦਾ ਮਤਲਬ ਇਹ ਸੀ ਵੀ ਦੁਆਬਾ ਤੇ ਮਾਝੇ ਦੀ ਸਾਨੂੰ ਲੋੜ ਨਹੀਂ ਏਡੀ ਕੋਈ ਹੈਗੀ। ਤੇ ਜੇ ਅਸੀਂ ਫਿਰ ਵੀ ਉਹਨਾਂ ਦੀ ਗੱਲ ਨੂੰ ਨਾ ਸਮਝੀਏ, ਉਹਦੇ ਨਾਲ ਬਾਅਦ ਹੜ੍ਹਾਂ ਦੀ ਮਾਰ ਸਾਡੇ 'ਤੇ ਪੈ ਗਈ। ਤੇ ਜਦੋਂ ਸੱਤਾ 'ਚ ਆਉਣ ਤੋਂ ਪਹਿਲਾਂ ਸਰਕਾਰ ਕਹਿੰਦੀ ਸੀ, ਸਾਡੇ MP ਸੀ ਮਾਨ ਸਾਹਿਬ, ਉਹ ਕਹਿੰਦੇ ਸੀ ਵੀ ਜਿਹੜੇ ਡੈਮਾਂ ਦਾ ਜਿਹੜੇ ਪਾਣੀ ਆ ਉਹਨੂੰ ਕੰਟਰੋਲ ਕੀਤਾ ਜਾ ਸਕਦਾ ਵਾ, ਮੁਆਵਜ਼ੇ ਨਾਲੋਂ ਅੱਧੀ ਰਕਮ ਨਾਲ ਅਸੀਂ ਨਾਲੇ ਕਿਰਨਾਂ ਜਿਹੜੀਆਂ ਨੇ ਉਹ ਸਾਫ਼ ਕੀਤੀਆਂ ਜਾ ਸਕਦੀਆਂ ਨੇ ਤਾਂ ਜੋ ਹੜ੍ਹਾਂ ਤੋਂ ਬਚਿਆ ਜਾ ਸਕਦਾ। ਤੇ ਜਦ ਕਿ ਸੱਤਾ 'ਚ ਆਣ ਕੇ ਤੇ ਟੋਟਲ ਉਲਟ ਹੋਇਆ ਇਹਦੇ। ਮੁਆਵਜ਼ੇ ਦੀ ਰਕਮ ਜਿਹੜੀ ਆ ਉਹ ਜੇ ਹੁਣ ਐਤਕੀਂ ਲਾਈ ਵੀ ਨਹੀਂ ਗਈ, 270 ਕਰੋੜ ਦੇ ਆਸ-ਪਾਸ ਮੇਰੇ ਖਿਆਲ ਬਜਟ ਪਾਸ ਹੋਇਆ ਸੀਗਾ ਸਫਾਈ ਦਾ, ਤੇ ਮੈਨੂੰ ਨਹੀਂ ਲੱਗਦਾ ਕਿਤੇ ਲੱਗਾ ਹੋਏਗਾ। ਜੇ ਲੱਗਾ ਹੁੰਦਾ ਸਾਡੇ ਹਲਕੇ ਕਿਰਨ ਵਾਲਾ ਜਿਹੜਾ ਕਲਾਨੌਰ ਦੇ ਨਾਲ ਪੈਂਦਾ, ਡੇਅਰੀ ਵਾਲੇ ਤੋਂ ਲੈ ਕੇ ਮਾਰ ਕਰਦਾ ਵਾ, ਉਹ ਸਾਰਾ ਹੀ ਜਿਹੜਾ ਪਾਣੀ ਆ ਉਹ ਮੀਂਹਾਂ ਦਾ ਉੱਥੇ ਪਹਿਲਾਂ ਇਕੱਠਾ ਹੋ ਗਿਆ ਸੀ। ਜੇ ਉਹ ਬਾਰਿਸ਼ਾਂ ਦਾ ਪਾਣੀ ਨਿਕਲ ਜਾਂਦਾ ਸਫਾਈ ਦੇ ਕਾਰਨ, ਤੇ ਮੈਨੂੰ ਲੱਗਦਾ ਪਿੱਛੋਂ ਜਿਹੜਾ ਹੜ੍ਹ ਪਏ ਸੀ ਉਹ ਕਿਰਨ ਨਾਲੇ ਨੇ ਪਾਣੀ ਜਿਹੜਾ ਵਾ ਉਹ ਗਾਂਹ ਲੈ ਜਾਣਾ ਸੀਗਾ। ਤੇ ਲੋਕਾਂ ਦੇ ਵਿੱਚ ਜਦੋਂ ਜਾਂਦੇ ਹਾਂ, ਉਹਨਾਂ ਦਾ ਦਰਦ ਵੇਖਦੇ ਹਾਂ, ਉਹਨਾਂ ਦੇ ਅੱਥਰੂ ਵੇਖਦੇ ਹਾਂ, ਘਰ ਟੁੱਟੇ ਵੇਖਦੇ ਹਾਂ, ਪੈਲੀਆਂ ਬਰਬਾਦ ਵੇਖਦੇ ਹਾਂ, ਤੇ ਸਾਡੇ ਕੋਲ ਇਹ ਗੱਲ ਜਿਹੜੀ ਆ ਉਹ ਝੱਲੀ ਨਹੀਂ ਗਈ। ਅਸੀਂ ਲੋਕਾਂ ਦੇ ਹੱਕ 'ਚ ਹਾਅ ਦਾ ਨਾਅਰਾ ਮਾਰਨ ਵਾਸਤੇ, ਲੋਕਾਂ ਨੂੰ ਹਲੂਣਾ ਦੇਣ ਵਾਸਤੇ ਜਿਹੜਾ ਇਹ ਫੈਸਲਾ ਲਿਆ ਵਾ। ਦੇਖੋ, ਸਰਕਾਰ ਜਿਹੜੀ ਆ ਉਹ ਆਮ ਲੋਕਾਂ ਨੇ ਲੈ ਕੇ ਆਂਦੀ ਹੈ, ਤੇ ਜਦੋਂ ਆਮ ਲੋਕਾਂ ਦੇ ਉੱਤੇ ਮੂੰਹ ਦੇ ਉੱਤੇ ਉਦੋਂ ਇਹ ਸੀ ਵੀ ਅਸੀਂ ਇਹ ਬਦਲਾਅ ਦੀ ਸਰਕਾਰ ਨੂੰ ਲੈ ਕੇ ਆਉਣਾ, ਤਾਂ ਸਰਕਾਰ ਆ ਗਈ। ਹੁਣ ਲੋਕਾਂ ਦੇ ਮੂੰਹ ਦੇ ਉੱਤੇ ਇਹ ਹੈ ਵੀ ਅਸੀਂ ਇਹ ਸਰਕਾਰ ਜਿਹੜੀ ਹੈ ਇਹਨੇ ਸਾਡੇ ਨਾਲ ਇਹ ਕੁਝ ਕੀਤਾ ਵਾ, ਧੱਕਾ ਕੀਤਾ ਵਾ, ਸਾਡੀਆਂ ਜ਼ਮੀਨਾਂ ਖੋਹਣ 'ਤੇ ਅੱਖ ਰੱਖੀ ਹੈ। ਇਹਨਾਂ ਹੁਣ ਪੰਚਾਇਤਾਂ ਦੇ ਲਾ ਲਓ ਵੀ ਪੰਚਾਇਤਾਂ ਦੇ ਨੋਟੀਫਿਕੇਸ਼ਨ ਜਾਰੀ ਕੀਤੇ ਨੇ ਵੀ ਪੰਚਾਇਤਾਂ ਦੀ ਪੈਲੀ ਜਿਹੜੀ ਸੇਲ ਕਰਨੀਆਂ ਨੇ, ਕਿਤੇ ਇਹਨਾਂ 200 ਕੁਝ ਪੰਚਾਇਤਾਂ ਆਇਡੈਂਟੀਫਾਈ ਕੀਤੀਆਂ ਜਿਨ੍ਹਾਂ ਵਿੱਚੋਂ 30 ਕਰੋੜ ਦੀ ਮੰਗ ਕੀਤੀ ਹੈ। ਤਾਂ ਲੋਕ ਇਸ ਚੀਜ਼ ਨੂੰ ਮੈਨੂੰ ਲੱਗਦਾ ਬਰਦਾਸ਼ਤ ਨਹੀਂ ਕਰਦੇ। ਇਹਦੇ ਵਿੱਚ ਨਿੱਜੀ ਕੋਈ ਨਹੀਂ ਹੈਗਾ। ਸਾਨੂੰ 2 ਸਾਲ ਹੋ ਗਏ ਨੇ ਤਕਰੀਬਨ, 2 ਸਵਾ ਦੋ ਸਾਲ ਚੇਅਰਮੈਨ ਬਣੇ ਨੂੰ, ਅਜੇ ਟਰਮ ਦੇ ਤਕਰੀਬਨ ਸਾਲ ਰਹਿੰਦਾ ਸੀ ਮੇਰਾ। ਤੇ ਜੇ ਨਿੱਜੀ ਫੈਸਲਾ ਹੁੰਦਾ, ਕੋਈ ਨਿੱਜੀ ਕਾਰਨ ਹੁੰਦਾ, ਮੈਂ ਕੁਰਸੀ 'ਤੇ ਬੈਠਾ ਰਹਿਣਾ, ਮੈਨੂੰ ਕੋਈ ਦਿੱਕਤ ਨਹੀਂ ਏਡੀ ਹੈਗੀ। ਪਠਾਨ ਮਾਜਰਾ ਜੀ ਨੇ ਜਿਹੜਾ ਬਿਆਨ ਦਿੱਤਾ ਵਾ, ਇਹ ਵੇਖੋ, ਇੱਕ ਤਾਂ ਸੀਐਮ ਸਾਹਿਬ ਦੀ ਰਿਸ਼ਤੇਦਾਰੀ ਉਹਨਾਂ ਦੇ ਨਾਲ, ਐਮਐਲਏ ਨੇ ਬੜੇ ਸਤਿਕਾਰਯੋਗ, ਉਹਨਾਂ ਨੇ ਜੇ ਕੋਈ ਗੱਲ ਕੀਤੀ ਹੈ ਤਾਂ ਮਤਲਬ ਕੋਈ ਵੱਡਾ ਕਾਰਨ ਹੋ ਸਕਦਾ ਵਿੱਚ ਉਹਦੇ। ਉਹਨਾਂ ਇਹ ਵੀ ਕਿਹਾ ਵਾ ਮਾਨ ਸਾਹਿਬ ਨੂੰ ਵੀ ਤੁਸੀਂ ਖੜ੍ਹੇ ਹੋ ਜਾਓ, ਐਮਐਲਏ ਜਿਹੜੇ ਨੇ ਉਹ ਤੁਹਾਡੇ ਨਾਲ ਖਲੋਣਗੇ। ਇਹਦਾ ਮਤਲਬ ਕੋਈ ਬੀ ਟੀਮ ਚੱਲਣ ਡਈ ਹੈ ਨਾਲ। ਵੇਖੋ, ਪਠਾਨ ਮਾਜਰਾ ਦੇ ਹਿਸਾਬ ਕਹਿਣ ਦੇ ਅਕੋਰਡਿੰਗ ਤਾਂ ਇਹੋ ਲੱਗਦਾ ਵੀ ਦਿੱਲੀ ਸਾਰਾ ਕੁਝ ਹੈਂਡਲ ਕਰਨ ਡਈ ਹੈ, ਪੰਜਾਬ ਦੇ ਹੱਥ ਕੁਝ ਨਹੀਂ ਹੈਗਾ। ਤਾਂ ਹੀ ਉਹਨਾਂ ਮਾਨ ਸਾਹਿਬ ਨੂੰ ਕਿਹਾ ਨਾ ਵੀ ਤੁਸੀਂ ਖੜ੍ਹੇ ਹੋ ਜਾਓ ਇੱਕ ਪਾਸੇ, ਅਸੀਂ ਤੁਹਾਡੇ ਨਾਲ ਹਾਂ। ਪਰ ਉਹਨਾਂ ਦੀ ਗੱਲ ਨੇ ਵੀ ਹਲੂਣਾ ਦਿੱਤਾ ਵਾ, ਭਾਈ ਰਘਵੀਰ ਸਿੰਘ ਦੀ ਗੱਲ ਨੇ ਵੀ ਹਲੂਣਾ ਦਿੱਤਾ ਵਾ ਸਾਨੂੰ। ਸਾਡੇ ਸਾਬਕਾ ਮੰਤਰੀ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਜੀ ਨੇ, ਉਹਨਾਂ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਆ ਵੀ ਪਰ ਜਿਹੜਾ ਸੰਤ ਸਮਾਜ ਆ ਉਹ ਅਜਨਾਲੇ ਨੂੰ ਚੁੱਕ ਸਕਦਾ ਵਾ, ਸਰਕਾਰ ਦੇ ਵੱਸ ਦੀ ਗੱਲ ਨਹੀਂ ਹੈਗੀ। ਵੇਖੋ, ਜਦੋਂ ਇੱਦਾਂ ਦੇ ਵੱਡੇ ਲੀਡਰ, ਕੈਬਨਿਟ ਮੰਤਰੀ ਇਹੋ ਜਿਹੀਆਂ ਗੱਲਾਂ ਕਰਨ ਤੇ ਫਿਰ ਗੱਲ ਤੇ ਕਿਤੇ ਨਾ ਕਿਤੇ ਪਿੰਚ ਹੁੰਦੀ ਹੈ।
ਤੁਹਾਡੇ ਕੋਲ ਕਿਹੜੇ ਕਿਹੜੇ ਅਹੁਦੇ ਸਨ? ਸਾਰੇ ਅਹੁਦਿਆਂ ਤੋਂ?
ਚੇਅਰਮੈਨ ਮਾਰਕੀਟ ਕਮੇਟੀ ਸੀ ਤੇ ਜ਼ਿਲ੍ਹਾ ਪ੍ਰਧਾਨ ਸਪੋਰਟਸ ਵਿੰਗ ਸੀਗਾ, ਤੇ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਸੀ, ਬਾਹਰ ਆ ਗਈ ਪਾਰਟੀ ਤੋਂ। ਕੋਈ ਪਲਾਨ ਨਹੀਂ ਹੈਗਾ, ਕੋਈ ਸਾਡਾ ਕਿਸੇ ਨਾਲ ਕੰਟੈਕਟ ਨਹੀਂ ਹੈਗਾ। ਅਸੀਂ ਬਿਲਕੁਲ ਸਾਇਲੈਂਟ ਹੋ ਕੇ ਆਪਣਾ ਕੰਮ ਕਰ ਰਹੇ ਹਾਂ ਤੇ ਲੋਕਾਂ ਦੇ ਵਾਸਤੇ ਦਿੱਤਾ, ਲੋਕਾਂ ਦੇ ਵਿੱਚ ਵਿਚਰਾਂਗੇ, ਉਹਨਾਂ ਦੇ ਨਾਲ ਸਾਥ ਦਿਆਂਗੇ। ਅਸੀਂ ਇਹ ਸਮਝਦੇ ਹਾਂ ਵੀ ਜਿਹੜੀ ਕੁਰਸੀ ਲੋਕਾਂ ਦੇ ਖਾਤਰ ਸਾਨੂੰ ਮਿਲੀ ਆ, ਜਿਹੜੀ ਚੇਅਰ 'ਤੇ ਆਪਾਂ ਬੈਠੇ ਹਾਂ, ਜੇ ਉਹ ਚੇਅਰ 'ਤੇ ਬਹਿ ਕੇ ਅਸੀਂ ਕਿਸੇ ਦਾ ਕੋਈ ਸਵਾਰ ਨਹੀਂ ਸਕਦੇ ਤਾਂ ਮੈਨੂੰ ਲੱਗਦਾ ਉੱਥੇ ਬਹਿਣ ਦਾ ਐਡਾ ਕੋਈ ਫਾਇਦਾ ਨਹੀਂ। ਗਗਨ ਅਨਮੋਲ ਨੇ ਵੀ ਪਹਿਲਾਂ ਅਸਤੀਫਾ ਦਿੱਤਾ, ਉਹਨਾਂ ਵੀ ਕਿਹਾ ਦਿਲ ਸਾਡਾ ਬੜਾ ਭਾਰੀ ਆ, ਉਹ ਅਸਤੀਫਾ ਉਹਨਾਂ ਕੋਲ ਵਾਪਸ ਕਰਵਾਇਆ ਗਿਆ। ਚਲੋ ਅਮਨ ਅਰੋੜਾ ਜੀ ਨੇ ਘਰ ਜਾ ਕੇ, ਲੋਕ ਆਪ ਮੁਹਾਰੇ, ਜਦੋਂ ਪਾਰਟੀ ਆਈ ਸੀ ਲੋਕ ਆਪ ਮੁਹਾਰੇ ਹੋ ਗਏ ਸੀਗੇ, ਭੰਬੱਕੜ ਕਹਿੰਦੇ ਹੁੰਦੇ ਸੀ ਇਹਨਾਂ ਨੂੰ। ਉਹ ਭੰਬੱਕੜਾਂ ਦੀ ਅੱਜ ਕੱਲ੍ਹ ਬੜੀਆਂ ਵੀਡੀਓ ਨੇ, ਲੋਕਾਂ ਦੇ ਵਿੱਚ ਕਹਿ ਰਹੇ ਨੇ ਅਸੀਂ ਗਲਤੀ ਕਰ ਲਈ ਅਸੀਂ ਸਰਕਾਰ ਲਿਆ ਕੇ, ਉਹ ਲੋਕ ਹੀ ਅੱਜ ਖਿਲਾਫ ਹੋ ਗਏ। ਵੇਖੋ, ਲੋਕਾਂ ਨੇ ਸਰਕਾਰ, ਲੋਕਤੰਤਰ ਲੋਕਾਂ ਨੇ ਸਰਕਾਰ ਚੁਣਨੀ ਹੈ, ਉਹ ਲੋਕ ਅੱਜ ਖਿਲਾਫ ਹੋ ਗਏ ਤੇ ਮੈਨੂੰ ਲੱਗਦਾ ਡਾਵਾਂ ਡੋਲੀ ਕੰਮ। ਨਹੀਂ ਨਹੀਂ ਨਹੀਂ, ਵੇਖੋ, ਜੇ ਤਿਆਗ ਦੀ ਭਾਵਨਾ ਰੱਖੀ ਆਪਾਂ ਤੇ ਤਿਆਗ ਜਿਹੜਾ ਕਰਤਾ ਉਹ ਤੋਂ ਪਿੱਛੇ ਬੈਕਫੁੱਟ 'ਤੇ ਨਹੀਂ ਆਪਾਂ ਜਾਵਾਂਗੇ। ਜਿਸ ਤਰ੍ਹਾਂ ਲੋਕਾਂ ਕਰਕੇ ਇੱਥੋਂ ਤੱਕ ਪਹੁੰਚੇ ਹਾਂ, ਉਹ ਜਿੱਧਰ ਨੂੰ ਹੁਕਮ ਕਰਨਗੇ ਆਪਾਂ ਉੱਧਰ ਨੂੰ ਚੱਲਾਂਗੇ।
ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ 16 ਤਰੀਕ ਤੋਂ punjab sarkar ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਮਤਲਬ ਜਿਹੜੇ ਹੁਕਮ ਨੇ ਖਰੀਦ ਦੇ ਉਹ ਦੇ ਦਿੱਤੇ ਗਏ ਨੇ, ਪਰ ਅਜੇ ਬਟਾਲਾ ਮੰਡੀ 'ਚ ਜਿਹੜੀਆਂ ਪਰਮਲ ਦੀਆਂ ਢੇਰੀਆਂ ਨਹੀਂ ਕਿਸਾਨ ਲੈ ਕੇ ਆਏ। 1509 ਦੀ ਵੈਰਾਈਟੀ ਆ ਰਹੀ ਹੈ। ਬਾਕੀ ਖਰੀਦ ਦੇ ਪ੍ਰਬੰਧ ਜਿਹੜੇ ਮੁਕੰਮਲ ਨੇ, ਜ਼ਿਮੀਂਦਾਰਾਂ ਦੇ ਜਿਹੜੇ ਆਪਣਾ ਮਾਰਕੀਟ ਕਮੇਟੀ ਵੱਲੋਂ ਪ੍ਰਬੰਧ ਹੁੰਦੇ ਉਹ ਵੀ ਮੁਕੰਮਲ ਕਰ ਦਿੱਤੇ ਗਏ ਨੇ। ਜਿਹੜਾ ਵੀ ਕੋਈ ਕਿਸਾਨ ਆਪਣੀ ਢੇਰੀ ਪਰਮਲ ਦੀ ਲੈ ਕੇ ਆਉਂਦਾ ਹੈ, ਉਹਨੂੰ ਬੇਨਤੀ ਹੈ ਕਿ ਸੁਕਾ ਕੇ ਫਸਲ ਲਿਆਓ, ਮੋਇਸਚਰ ਜਿਹੜਾ ਮਾਰਕੀਟ ਕਮੇਟੀ ਦੇ ਮੋਇਸਚਰ ਤੋਂ ਕਢਾਓ ਤੇ ਆਪਣੀ ਫਸਲ ਦਾ ਪੂਰਾ ਮੁੱਲ ਪਾਓ।
ਸਾਡੇ ਬਟਾਲਾ ਮੰਡੀ ਵਿੱਚ ਵੇਖੋ ਜੀ, ਡੇਰਾ ਬਾਬਾ ਬਲਾਕ ਤੋਂ ਵੀ ਕੁਝ ਮਾਲ ਆਉਂਦਾ ਹੈ। ਡੇਰਾ ਬਾਬਾ ਬਲਾਕ ਦੇ ਵਿੱਚ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈ। ਕਈ ਜ਼ਿਮੀਂਦਾਰਾਂ ਦਾ 100% ਨੁਕਸਾਨ ਹੋਇਆ ਹੈ, ਕਿਸੇ ਦਾ 50, ਕਿਸੇ ਦਾ 75% ਆ। ਜਿਹੜੀ ਉੱਥੋਂ ਫਸਲ ਜਿਹੜੀ ਆਏਗੀ, ਉਹ ਥੋੜ੍ਹੀ ਜਿਹੀ ਮੋਇਸਚਰ ਗੇਨ ਵਾਲੀ ਆਵੇਗੀ, ਕਿਉਂਕਿ ਅਜੇ ਤੱਕ ਉੱਥੋਂ ਪਾਣੀ ਜ਼ਮੀਨਾਂ 'ਚੋਂ ਨਹੀਂ ਉਤਰਿਆ ਜੀ। ਮਾਰਕੀਟ ਕਮੇਟੀ ਬਟਾਲਾ ਵੱਲੋਂ ਜਿਹੜੇ ਆਪਣੇ ਪਾਣੀ ਦੇ ਪ੍ਰਬੰਧ, ਲੈਬੋਰਟਰੀ ਬਲਾਕਸ ਦੇ, ਛਾਂ ਦੇ ਪ੍ਰਬੰਧ, ਕਿਸਾਨਾਂ ਲਈ ਖਰੀਦ ਦੇ ਪ੍ਰਬੰਧ ਜਿਹੜੇ ਮੁਕੰਮਲ ਕਰ ਦਿੱਤੇ ਗਏ ਨੇ। ਕਿਸੇ ਵੀ ਕਿਸਾਨ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ। ਸਰਕਾਰ ਵੱਲੋਂ ਦਿੱਤੀਆਂ ਹੋਈਆਂ ਗਾਈਡਲਾਈਨਸ ਦੇ ਮੁਤਾਬਕ ਹਰ ਕਿਸਾਨ ਦਾ ਦਾਣਾ ਦਾਣਾ ਜਿਹੜਾ ਵਾ ਬਟਾਲਾ ਮੰਡੀ ਵਿੱਚ ਚੁੱਕਿਆ ਜਾਵੇਗਾ।
ਜਿਹੜੇ ਕਿਸਾਨ ਫਸਲ ਲੈ ਕੇ ਆ ਰਹੇ, ਉਹਨਾਂ ਵਾਸਤੇ ਕੀ
ਹਰ ਕਿਸਾਨ ਨੂੰ ਇੱਕੋ ਹੀ ਬੇਨਤੀ ਹੈ ਕਿ ਫਸਲ ਸੁਕਾ ਕੇ ਲਿਆਓ, ਤਾਂ ਜੋ ਤੁਹਾਨੂੰ ਫਸਲ ਦਾ ਪੂਰਾ ਮੁੱਲ ਮਿਲ ਸਕੇ, ਤੁਹਾਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ। 17% ਨਮੀ ਵਾਲਾ ਝੋਨਾ ਜਿਹੜਾ ਸਰਕਾਰ ਖਰੀਦਦੀ ਹੈ, ਇਸ ਲਈ ਆਪਣੀ ਫਸਲ ਜਿਹੜੀ ਆ ਸੁਕਾ ਕੇ ਜ਼ਰੂਰ ਲਿਆਓ। ਇਸ ਵਕਤ ਸਰਕਾਰ ਦਾ ਜਿਹੜਾ ਪਰਮਲ ਦਾ ਰੇਟ ਹੈ, ਉਹ 2399 ਹੈ ਜੀ। ਬਾਕੀ ਇਸ ਵਕਤ 1509 ਦੀ ਵੈਰਾਈਟੀ ਆ ਰਹੀ ਹੈ, ਉਹਦਾ 3200 ਤੋਂ ਲੈ ਕੇ 2800 ਤੱਕ ਰੇਟ ਲੱਗ ਰਿਹਾ ਹੈ। ਪਹਿਲਾਂ ਕੁਝ ਦਿਨ ਪਹਿਲਾਂ ਮਤਲਬ 3700 ਤੱਕ ਵੀ ਵਿਕੀ ਹੈ। ਇਸ ਵਕਤ ਜਿਹੜਾ ਮਾਰਕੀਟ ਵਿੱਚ ਥੋੜ੍ਹਾ ਮੰਦਾ ਹੋਣ ਦੇ ਕਰਕੇ 3200 ਤੱਕ ਹੈ ਜੀ।
ਜਾਂ ਡੀਜ਼ਲ ਵਗੈਰਾ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੈ ਜਾਂ ਉੱਥੇ ਸਮੱਗਰੀ ਦੀ ਲੋੜ ਸੀ, ਜਿਸ ਤਰ੍ਹਾਂ ਘਰ ਹੁਣ ਬਣ ਰਹੇ ਨੇ, ਗੱਦਿਆਂ ਦੀ, ਮੰਜਿਆਂ ਦੀ, ਹੋਰ ਵੀ ਜਿਹੜੀਆਂ ਕਈ ਐਸੀਆਂ ਅਨੇਕਾਂ ਚੀਜ਼ਾਂ ਦੀ ਜ਼ਰੂਰਤ ਹੈ, ਉਹ ਹੁਣ ਸੈਕੰਡ ਫੇਜ਼ ਜਿਹੜਾ ਸਾਡੇ ਬੱਬੂ ਵਿਗ ਜੀ, ਉਹਨਾਂ ਦੀ ਸਾਰੀ ਸਮੁੱਚੀ ਟੀਮ, ਡਾਕਟਰ ਕਮਲਜੀਤ ਜੀ, ਸਾਰੀ ਟੀਮ ਇਹਨਾਂ ਦੀ ਜਿਹੜੀ ਲਾਇਨਸ ਕਲੱਬ ਦੀ ਹੈ, ਰਾਤ ਦਿਨ ਮਿਹਨਤ ਕਰਨ ਵਾਲੀ ਹੈ। ਔਰ ਸਾਡੇ ਭਗਵਾਲ ਜੀ ਸਾਹਿਬ, ਡਾਕਟਰ ਸਾਹਿਬ, ਇਹ ਸਾਰੀ ਟੀਮ ਅੱਜ ਇਹਨਾਂ ਨੇ ਕਾਫੀ ਜ਼ਿਆਦਾ ਸਮਾਨ ਲਿਆ ਜੀ। ਔਰ ਹੁਣ ਸੈਦੋਵਾਲੀ ਪਿੰਡ ਜਿਹੜਾ ਇਹਨਾਂ ਨੇ ਅਡਾਪਟ, ਸਾਧਾਂ ਵਾਲੀ ਇਹਨਾਂ ਨੇ ਅਡਾਪਟ ਕੀਤਾ।
ਸੈਦੋਵਾਲੀ ਪਿੰਡ,
ਔਰ ਮੈਨੂੰ ਆਸ ਹੈ ਵੀ ਉੱਥੋਂ ਦੇ ਲੋਕਾਂ ਨੂੰ ਇਹਨਾਂ ਦੀ ਜਿਹੜੀ ਹੌਸਲਾ ਅਫਜ਼ਾਈ ਹੈ, ਇਹਨਾਂ ਦੀ ਜਿਹੜੀ ਮਿਹਨਤ ਆ, ਉਹ ਕਾਫੀ ਉਹਨਾਂ ਨੂੰ ਬਲ ਦੇਊਗੀ ਔਰ ਉਹ ਲੋਕ ਵੀ ਮਾਣ ਮਹਿਸੂਸ ਕਰਨਗੇ ਵੀ ਵਾਕਿਆ ਹੀ ਅੱਜ ਸ਼ਹਿਰ ਦੇ ਲੋਕ ਜਿਹੜੇ ਨੇ ਉਹ ਸਾਡੇ। ਦੇਖੋ, ਇਹ ਤੁਹਾਡੇ ਮਾਧਿਅਮ ਰਾਹੀਂ ਮੈਂ ਇਹੋ ਕਹਿਣਾ ਚਾਹੁੰਦਾ, ਸਰਕਾਰ ਆਪਣੇ ਤੌਰ ਤੇ ਹਰ ਉਪਰਾਲਾ ਕਰ ਰਹੀ ਹੈ ਔਰ ਹਰ ਪੱਖੋਂ ਸਰਕਾਰ ਸਾਥ ਦੇ ਰਹੀ ਹੈ। ਔਰ ਵੱਡੀ ਗੱਲ ਇਹ ਹੈ, ਦੇਖੋ ਇਹ ਪੰਜਾਬ ਆ, ਇਹ ਪੰਜਾਬ ਦੀ ਇੱਕ ਜਿਹੜੀ ਇਹੋ ਔਖੇ ਸਮੇਂ ਤੇ ਡਟ ਕੇ ਆ ਕੇ ਖੜ ਜਾਣਾ, ਭਰਾਵਾਂ ਭਰਾਵਾਂ ਦੀਆਂ ਬਾਹਾਂ ਬਣ ਜਾਣਗੀਆਂ, ਇਹ ਸਭ ਤੋਂ ਵੱਡੀ ਜਿਹੜੀ ਇੱਕ ਮਿਸਾਲ ਸਿਰਫ ਤੇ ਸਿਰਫ ਪੰਜਾਬ 'ਚ ਵੇਖਣ ਨੂੰ ਮਿਲਦੀ ਹੈ ਆਪਾਂ ਨੂੰ। ਔਰ ਇਸ ਪੰਜਾਬ ਦੀ ਮਿਸਾਲ ਜਿਹੜੀ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀ ਹੈ ਮੰਨੀ ਜਾਂਦੀ ਹੈ ਔਰ ਲੋਕ ਸਾਡੇ ਇਸ ਪੰਜਾਬ ਦੇ ਵਿੱਚੋਂ ਇਸ ਚੀਜ਼ ਨੂੰ ਅਡਾਪਟ ਕਰ ਰਹੇ ਨੇ ਵੀ ਯਾਰ ਜੇ ਉਹ ਇੱਕ ਦੂਜੇ ਲਈ ਢਾਲ ਬਣ ਜਾਂਦੇ ਨੇ, ਖੜ ਜਾਂਦੇ ਨੇ, ਫਿਰ ਆਪਾਂ ਕਿੱਥੇ ਆ। ਸੋ ਇਹ ਬੜੀ ਵੱਡੀ ਗੱਲ ਹੈ ਔਰ ਇਹਦਾ ਜਿਹੜਾ ਮੈਸੇਜ ਹੈ ਸਾਡੇ ਪੰਜਾਬ ਦਾ ਬਹੁਤ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਪੋਜ਼ਿਟਿਵ ਹੈ।
ਸੋ Batala all Lions Batala, IMA Batala, MLA ਸਾਹਿਬ ਦੇ ਦਿਸ਼ਾ ਨਿਰਦੇਸ਼ ਨਾਲ ਅਸੀਂ ਇੱਕ ਪਿੰਡ ਅਡਾਪਟ ਕੀਤਾ ਸਦਾਂ ਵਾਲੀ, ਜਿਸ 'ਚ 93 ਪਰਿਵਾਰ ਨੇ। ਪਰਿਵਾਰ ਦੇ ਹਰ ਇੱਕ ਜੀਅ ਨੂੰ ਜਿਹੜੀ ਜ਼ਰੂਰਤ ਦੀ ਚੀਜ਼ ਆ ਦੇ ਰਹੇ ਹਾਂ, ਜਿਹਦੇ ਵਿੱਚ ਹਰ ਇੱਕ ਨੂੰ ਬਲੈਂਕਟਸ ਹੈ ਉਹਨਾਂ ਤੋਂ, ਉਹਨਾਂ ਦਾ ਬਿਸਤਰਾ ਵੀ ਰੁੜ ਗਿਆ ਕਈਆਂ ਦਾ, ਫਿਰ ਲੇਡੀਜ਼ ਵਾਸਤੇ ਸ਼ਾਲ ਹੈ, ਸਾਰੇ ਪਰਿਵਾਰ ਦੇ ਬੱਚਿਆਂ ਵਾਸਤੇ ਟਰੈਕ ਸੂਟਸ ਨੇ, ਕਿਉਂਕਿ ਅੱਗੇ ਮੌਸਮ ਚੇਂਜ ਹੋ ਰਿਹਾ, ਕਾਫੀ ਬਿਸਤਰਾ ਉਹਨਾਂ ਦਾ ਕੱਪੜਾ ਖਰਾਬ ਹੋਇਆ ਹੈ। ਸਾਰਿਆਂ ਵਾਸਤੇ ਸ਼ੂਜ਼ ਹੈ, ਜੇ ਪਰਿਵਾਰ ਦੇ ਚਾਰ ਜੀ ਹੈ, ਪੰਜ ਜੀ ਹੈ, ਸਭ ਵਾਸਤੇ ਸ਼ੂਜ਼ ਹੈ। ਫਿਰ ਮੈਡੀਕਲ ਕਿੱਟ ਲੈ ਕੇ ਚੱਲੇ ਆ, ਨਾਲ ਮੈਡੀਕਲ ਕੈਂਪ ਲਗਾ ਰਹੇ ਆ।
ਇਸ ਦੇ ਨਾਲ ਹੀ ਜੋ ਹੋਰ ਜ਼ਰੂਰਤ ਦੀਆਂ ਚੀਜ਼ਾਂ ਨੇ, ਜਿਹਦੇ ਵਿੱਚ ਉਹ ਕਈਆਂ ਦੇ ਗੱਦੇ ਚਾਹੀਦੇ ਸੀ, ਗੱਦੇ ਹੈ, ਬੈੱਡ ਹੈ, ਹੋਰ ਵੀ ਕਾਫੀ ਚੀਜ਼ਾਂ ਨੇ। ਬਾਕੀ ਡਾਕਟਰ ਸਾਹਿਬ ਨੇ ਮੈਡੀਕਲ ਕੈਂਪ ਵੀ ਲਾ ਰਹੇ ਨੇ ਨਾਲ, ਤੇ ਸਾਰਾ ਉਪਰਾਲਾ ਸਾਡੇ IMA, Voice of Batala, All Lions Need Welfare Society ਸਾਰੇ ਮਿਲ ਕੇ ਕੰਮ ਕਰ ਰਹੇ ਨੇ।
ਜੀ ਜਿਹੜਾ ਸਾਡੇ ਹੜ੍ਹ ਪੀੜਤ ਇਲਾਕਾ ਡੇਰਾ ਬਾਬਾ ਨਾਨਕ ਦਾ, ਉਸ ਦੇ ਪਿੰਡ ਵਿੱਚ ਸਾਰੇ ਇੱਕ ਵੱਡੇ ਲੈਵਲ ਤੇ ਇੱਕ ਮੈਡੀਕਲ ਕੈਂਪ ਵੀ ਲਗਾ ਰਿਹਾ ਔਰ ਰਾਹਤ ਸਮੱਗਰੀ ਜਿਹੜੇ, ਖੁਸ਼ੀ ਦੀ ਗੱਲ ਇਹ ਹੈ ਕਿ ਸਾਰੇ ਐਨਜੀਓਜ਼, ਬਟਾਲਾ ਸ਼ਹਿਰ ਦੇ ਸਾਰੇ ਐਨਜੀਓਜ਼, ਸਾਰੀਆਂ ਸੰਸਥਾਵਾਂ ਰਲ ਕੇ ਇੱਕ ਮੈਗਾ ਕੈਂਪ ਲਗਾ ਰਹੀਆਂ ਨੇ ਔਰ ਹਰ ਪੀੜਤਾਂ ਨੂੰ ਹਰ ਤਰ੍ਹਾਂ ਦਾ ਜਿਹੜਾ ਸਮਾਨ ਦੇ ਰਹੇ ਨੇ। ਐਮਐਲਏ ਸਾਹਿਬ ਆਏ ਨੇ, ਉਹਨਾਂ ਨੇ ਸਾਨੂੰ ਹਰੀ ਝੰਡੀ ਦਿੱਤੀ ਹੈ, ਬਹੁਤ ਖੁਸ਼ੀ ਦੀ। ਤੇ ਮੈਂ ਤੇ ਡੀਸੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹ ਸਾਰੇ ਪਿੰਡਾਂ ਦੀ ਲਿਸਟ ਜਾਰੀ ਕਰਨ, ਵੈਬਸਾਈਟ ਬਣਾਉਣ, ਸਾਰੇ ਲੋਕ ਉਸ ਵੈਬਸਾਈਟ ਤੇ ਆਪਣਾ ਸਮਾਨ ਨੋਟ ਕਰਾਉਣ ਔਰ ਜਿਸ ਪਿੰਡ ਦੇ ਵਿੱਚ ਉਹ ਡਾਇਰੈਕਟ ਕਰਨ ਉਸ ਪਿੰਡ 'ਚ ਜਾਓ, ਐਵੇਂ ਹਫੜਾ ਦਫੜੀ ਮਚਾ ਕੇ ਉਧਰ ਨਾ ਜਾਓ, ਤੇ ਸਿਸਟਮੈਟਿਕਲੀ ਚੱਲਣਾ ਚਾਹੀਦਾ।
ਅੱਜ ਦੇਖੋ, ਸਾਡੇ ਵੀਰਾਂ ਨੇ ਸਾਰੇ ਨੇ ਅੱਜ ਧਾਰੀਵਾਲ ਦੇ ਵਿੱਚ ਕੈਂਡਲ ਮਾਰਚ ਕੱਢਿਆ। ਇੱਕ ਤੋਂ ਬੱਚੇ ਦਾ ਜਿਹੜਾ ਕਤਲ ਹੋਇਆ ਹੁਸ਼ਿਆਰਪੁਰ ਦੇ ਵਿੱਚ, ਉਹਦੀ ਰੂਹ ਦੀ ਸ਼ਾਂਤੀ ਵਾਸਤੇ ਸਾਰਿਆਂ ਨੇ ਕੈਂਡਲ ਮਾਰਚ ਕੱਢਿਆ, ਕਿਉਂਕਿ ਬੜੀ ਦਰਦਨਾਕ ਘਟਨਾ ਸੀਗੀ। ਬੜਾ ਮਤਲਬ ਕਿ ਮਨ ਨੂੰ ਦੁੱਖ ਲੱਗਾ ਵਾ ਕਿ ਇੱਕ ਛੋਟੇ ਬੱਚੇ ਦੇ ਨਾਲ ਇੱਕ ਪ੍ਰਵਾਸੀ ਨੇ, ਇੱਕ ਭਈਏ ਨੇ ਬੜਾ ਮਾੜਾ ਕੰਮ ਕੀਤਾ, ਬੜੀ ਬੇਰਹਿਮੀ ਦੇ ਨਾਲ ਉਹਦਾ ਕਤਲ ਕੀਤਾ। ਸੋ ਪਤਾ ਨਹੀਂ ਕਿੱਡੀ ਕੁ ਬੇਦਰਦਨਾਕ ਮੌਤ ਉਹਨੂੰ ਦਿੱਤੀ ਹੈ। ਬੜਾ ਸਾਡਾ ਮਨ ਦੁਖੀ ਸੀਗਾ। ਸੋ ਅੱਜ ਅਸੀਂ ਉਹਦੀ ਰੂਹ ਦੀ ਸ਼ਾਂਤੀ ਦੇ ਵਾਸਤੇ ਕੈਂਡਲ ਮਾਰਚ ਕੱਢਿਆ। ਸੋ ਸਾਡੀ ਸਰਕਾਰ ਅੱਗੇ ਵੀ ਬੇਨਤੀ ਹੈ, ਹੋਰ ਵੀ ਜਿਹੜੇ ਹੈਗੇ ਉਹਨਾਂ ਅੱਗੇ ਬੇਨਤੀ ਹੈ ਕਿ ਜਿਹੜਾ ਕਾਤਲ ਆ ਉਹਨੂੰ ਫਾਂਸੀ ਤੋਂ ਘੱਟ ਕੋਈ ਸਜ਼ਾ ਨਾ ਦਿੱਤੀ ਜਾਵੇ। ਵੱਧ ਤੋਂ ਵੱਧ ਜਿਹੜੀ ਸਜ਼ਾ ਉਹ ਫਾਂਸੀ ਹੋਣੀ ਚਾਹੀਦੀ ਆ, ਕਿਉਂਕਿ ਇਹੋ ਜਿਹੇ ਜਿਹੜੇ ਕਤਲ ਕਰਦੇ ਆ, ਦੂਜਿਆਂ ਨੂੰ ਵੀ ਉਹਦਾ ਪਤਾ ਲੱਗ ਜੇ ਕਿ ਇਹੋ ਜਿਹਾ ਕੰਮ ਕਰਨ ਦੇ ਨਾਲ ਕੀ ਸਜ਼ਾ ਮਿਲਦੀ ਹੈ।
ਸਰ, ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਪ੍ਰਵਾਸੀ ਮਜ਼ਦੂਰ ਭਈਏ ਆ, ਉਹਨਾਂ ਦਾ ਬਾਈਕਾਟ ਸ਼ੁਰੂ ਹੋ ਗਿਆ ਵਾ। ਉਧਰੋਂ ਭਈਆ ਬਰਾਦਰੀ ਦਾ ਕਹਿਣਾ ਵਾ ਕਿ ਇੱਕ ਘਟਨਾ ਦੇ ਨਾਲ ਸਾਰਿਆਂ ਨੂੰ ਇੱਕੋ ਨਜ਼ਰ ਦੇ ਨਾਲ ਨਾ ਵੇਖਿਆ ਜਾਏ, ਕਈ ਜਿਹੜੇ ਆ ਬੜੇ ਵਿਚਾਰੇ ਸ਼ਰੀਫ ਵੀ ਹੈਗੇ ਆ।
ਬਿਲਕੁਲ।
ਸੋ ਇਹ ਕਿੱਦਾਂ ਬੈਲੈਂਸ ਬਣੇਗਾ, ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ?
ਵੇਖੋ, ਤਕਰੀਬਨ ਜਿਨ੍ਹਾਂ ਦਾ ਕੋਈ ਇੱਥੇ ਆਧਾਰ ਕਾਰਡ ਨਹੀਂ ਹੈਗਾ, ਜਿਨ੍ਹਾਂ ਦੇ ਕੋਈ ਪ੍ਰੂਫ ਨਹੀਂ ਹੈਗੇ, ਬਿਨਾਂ ਪ੍ਰੂਫ ਤੋਂ, ਬਿਨਾਂ ਆਧਾਰ ਕਾਰਡ ਤੋਂ ਇੱਥੇ ਰਹਿ ਰਹੇ ਆ, ਠੀਕ ਹੈ, ਜਿਹੜੇ ਸ਼ੱਕ ਦੇ ਦਾਇਰੇ 'ਚ ਹੈਗੇ ਆ, ਤਾਂ ਅਸੀਂ ਚਾਹੁੰਦੇ ਆ ਕਿ ਜਿੰਨਾ ਵੀ ਮਤਲਬ ਕਿ ਸਾਡੀ ਸਰਕਾਰ ਆ, ਇਹਨਾਂ ਦਾ ਇੱਥੋਂ ਬਾਈਕਾਟ ਕਰੇ।
ਭਾਜੀ, ਅੱਜ ਕੈਂਡਲ ਮਾਰਚ ਕਿਉਂ ਕੱਢੀ ਗਈ ਆ?
ਮੇਰਾ ਨਾਮ ਨਿਸ਼ਾਨ ਸਿੰਘ ਗਿੱਲ, ਮੈਂ ਪ੍ਰਧਾਨ ਦਲਿਤ ਸੁਰੱਖਿਆ ਸੈਨਾ ਤੋਂ ਜ਼ਿਲ੍ਹਾ ਪ੍ਰਧਾਨ ਆ। ਅੱਜ ਕੈਂਡਲ ਮਾਰਚ ਤਾਂ ਕੱਢਿਆ ਗਿਆ ਕਿ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਤੁਹਾਨੂੰ ਪਤਾ 5 ਸਾਲ ਦੇ ਮਾਸੂਮ ਬੱਚੇ ਦੇ ਨਾਲ ਬੇਰਹਿਮੀ ਦੇ ਨਾਲ ਜਿਹੜਾ ਕਿ ਉਹਨਾਂ ਕਤਲ ਕੀਤਾ ਗਿਆ, ਅਤੇ ਅਸੀਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਵੀ ਇੱਥੇ ਪ੍ਰਵਾਸੀ ਰਹਿ ਰਹੇ ਨੇ, ਅਸੀਂ ਇਹਨਾਂ ਨੂੰ ਜਲਦ ਤੋਂ ਜਲਦ ਭਜਾਈਏ, ਕਿਉਂਕਿ ਅੱਜ ਮਾਸੂਮ ਬੱਚੇ ਨਾਲ ਹੁਸ਼ਿਆਰਪੁਰ ਦੇ ਵਿੱਚ ਹੋਇਆ, ਕੱਲ੍ਹ ਨੂੰ ਸਾਡੇ ਆਪਣੇ ਸ਼ਹਿਰ ਦੇ ਵਿੱਚ ਵੀ ਹੋ ਸਕਦਾ ਕਿਸੇ ਦੇ ਨਾਲ।
ਭਾਈ, ਆੜੀਆਂ ਮੋਮਬੱਤੀਆਂ ਜਗਾਈਆਂ, ਕੈਂਡਲ ਮਾਰਚ ਕਿੱਥੋਂ ਤੱਕ ਕੱਢ ਰਹੇ ਹੋ?
ਆਪਾਂ ਜੀ ਨਹਿਰ ਦੇ ਪੁਲ ਤੱਕ ਕੱਢਦੇ ਹਾਂ।
ਤੇ ਕੋਈ ਮੰਗ ਪੱਤਰ ਵੀ ਦੇ ਰਹੇ ਜੇ?
ਹਾਂਜੀ, ਆਪਾਂ ਮੰਗ ਪੱਤਰ ਦੇਵਾਂਗੇ ਕੱਲ੍ਹ ਜੀ। ਆਪਾਂ ਮੰਗ ਪੱਤਰ ਦੇਵਾਂਗੇ ਵੀ ਜੇ ਤੇ ਉਹਨਾਂ ਦੇ ਕਾਤਲ ਦੇ ਉੱਤੇ ਜਲਦੀ ਤੋਂ ਜਲਦੀ ਉਹਨੂੰ ਗ੍ਰਿਫਤਾਰ ਨਾ ਕੀਤਾ ਗਿਆ ਤੇ ਕੋਈ ਕਾਰਵਾਈ ਨਾ ਹੋਈ, ਅਸੀਂ ਹਾਈਵੇ ਵੀ ਜਾਮ ਕਰਾਂਗੇ ਤੇ ਸ਼ਹਿਰ ਬੰਦ ਦੀ ਕਾਲ ਵੀ ਦੇਵਾਂਗੇ।
ਨਹੀਂ, ਉਹ ਤੇ ਪਾਕਿਸਤਾਨ 'ਚ ਸਾਰੇ ਗੁਰਦੁਆਰੇ ਚਲਾ ਦਿੱਤੇ।
ਪਰ ਇੰਨੇ ਪਾਕਿਸਤਾਨ ਦਾ ਮੈਚ ਵੀ ਹੋ ਰਿਹਾ।
ਦੇਖੋ, ਗੱਲ ਸੁਣ, ਜਿਹੜੀ ਇੱਕ ਚੀਜ਼ ਹੈ ਕਿ ਕ੍ਰਿਕਟ ਦਾ ਮੈਚ ਖਿਡਾਉਣਾ ਔਰ ਧਾਰਮਿਕ ਸਥਾਨਾਂ ਤੇ ਰੋਕ ਲਾਉਣੀ, ਇਹ ਬੀਜੇਪੀ ਦੀ ਮਾਨਸਿਕਤਾ ਦਾ ਪ੍ਰਗਟਾਵਾ ਹੋ ਗਿਆ। ਸਾਡੇ ਕਰਤਾਰਪੁਰ ਸਾਹਿਬ ਜਿਹੜਾ ਕੋਰੀਡੋਰ ਬਣਿਆ, ਉੱਥੇ 500 ਬੰਦੇ ਦੀ ਰੋਜ਼ ਦੀ ਪਰਮਿਸ਼ਨ ਮਿਲਦੀ ਹੈ, ਉਹ ਪਰਮਿਸ਼ਨ ਮਿਲਣੀ ਚਾਹੀਦੀ ਹੈ। ਔਰ ਜਿਹੜੇ ਪਾਕਿਸਤਾਨ ਦੇ ਵਿੱਚ ਗੁਰਦੁਆਰੇ ਨੇ, ਉਹਨਾਂ ਦਾ ਸਿੱਧਾ ਰੂਪ 'ਚ ਤੇ ਉਹਨੂੰ ਖੋਲ੍ਹਣਾ ਚਾਹੀਦਾ। ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ, ਕੁੜੱਤਣ ਹੋਰ ਵਧੇਗੀ। ਜੇ ਮੈਚ ਹੋ ਸਕਦਾ ਹੈ, ਪਾਕਿਸਤਾਨ ਵਾਲੇ ਹਿੰਦੁਸਤਾਨ ਦੇ ਉੱਤੇ ਪ੍ਰੋਕਸੀ ਵਾਰ ਲੜ ਰਹੇ ਨੇ। ਪ੍ਰਧਾਨ ਮੰਤਰੀ ਜੀ ਕਹਿੰਦੇ ਮੈਂ ਪਾਣੀ ਬੰਦ ਕਰ ਦਿਆਂਗਾ ਤੇ ਅਮਿਤ ਸ਼ਾਹ ਜੀ ਦੇ ਬੇਟੇ ਉਸ ਚੇਅਰਮੈਨ ਨੇ ਕ੍ਰਿਕਟ ਬੋਰਡ ਦੇ, ਉਹ ਉੱਥੇ ਮੈਚ ਕਰ ਰਹੇ। ਇਹਦੇ ਤੇ ਪਹਿਲਾਂ ਸਪਸ਼ਟ ਬੀਜੇਪੀ ਆਪਣੇ ਆਪ ਨੂੰ ਕਰ ਦੇਵੇ। ਕੋਈ ਵੀ ਹਿੰਦੁਸਤਾਨੀ ਕ੍ਰਿਕਟ ਦਾ ਮੈਚ ਵੇਖਣ ਨੂੰ ਤਿਆਰ ਨਹੀਂ। ਮੇਰਾ ਖਿਆਲ ਹੈ ਕਿ ਲੋਕ ਉਸ ਦਿਨ ਟੀਵੀ ਔਨ ਵੀ ਨਹੀਂ ਕਰਨਗੇ।
ਪਰ ਧਾਰਮਿਕ ਸਥਾਨ ਦੀ ਰੋਕ ਲਗਾ ਦਿੱਤੀ ਕੇਂਦਰ ਸਰਕਾਰ ਵੱਲੋਂ। ਇੱਕ ਤਾਂ ਸਿੱਖ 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 ਧਰਮ ਦਾ ਇੱਕ ਪਵਿੱਤਰ ਸਥਾਨ।
ਮੈਂ ਇਹੀ ਤੁਹਾਨੂੰ ਮੈਂ ਸਟਾਰਟਿੰਗ ਤੋਂ ਹੀ ਜਵਾਬ ਦਿੱਤਾ, ਮੈਂ ਇਹੋ ਕਿਹਾ ਨਾ ਕਿ ਧਾਰਮਿਕ ਸਥਾਨ ਕਰਤਾਰਪੁਰ ਸਾਹਿਬ ਦੀ ਰੋਕ ਅੱਜ ਨਹੀਂ ਲੱਗੀ, ਆਪਰੇਸ਼ਨ ਸਿੰਦੂਰ ਤੋਂ ਬਾਅਦ ਉਹਨੂੰ ਖੋਲ੍ਹਿਆ ਨਹੀਂ ਗਿਆ। ਜੇ ਬਾਕੀ ਸਾਰੇ ਚੀਜ਼ਾਂ ਖੁੱਲ੍ਹ ਸਕਦੀਆਂ ਨੇ, ਕਿਉਂ ਨਹੀਂ ਹਿੰਦੁਸਤਾਨ ਦੇ ਵਿੱਚ ਜਿਹੜੀ ਸਾਡੀ ਆਸਥਾ ਗੁਰੂ ਨਾਨਕ ਸਾਹਿਬ ਦੇ ਬਾਰੇ, ਉਹਦੇ ਤੇ ਕਿਉਂ ਨਹੀਂ ਉਹਨਾਂ ਨੇ ਅਜੇ ਤੱਕ ਉਹਨੂੰ ਖੋਲ੍ਹਿਆ?
ਤੁਹਾਡੇ ਵੱਲੋਂ ਸੰਸਦ ਵਿੱਚ ਮੈਟਰ ਉੱਠੀ।
ਉਹ ਤੇ ਕੋਈ ਪਹਿਲਾਂ ਵੀ ਚੱਕਿਆ ਹੀ, ਹੁਣ ਵੀ ਚੱਕਾਂਗੇ।
ਇਹ ਸੀ ਗੁਰਦਾਸਪੁਰ ਦੀਆਂ ਕੁਝ ਖਾਸ ਖਬਰਾਂ।